ਸਿਕਾਲ ਜੀ ਸਵਾਗਤ ਹੈ ਤੁਹਾਡਾ ਆਪਣੇ YouTube ਚੈਨਲ ਤੇ Facebook ਪੇਜ ਬਰਾਡਰਰੀ ਫਾਰਮ ਮੋਗਾ ਤੇ ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ ਮੇਰਾ ਮੋਬਾਈਲ ਨੰਬਰ 88726 10778 ਅੱਜ ਦੀ ਵੀਡੀਓ ਪੈਨੇ ਠੱਠੀ ਪਾਈ ਤਹਿਸੀਲ ਬਾਗਾਪਰਾਣਾ ਤੇ ਜ਼ਿਲ੍ਹਾ ਬਾਈਨੂ ਪੈਂਦਾ ਜੀ ਮੋਗਾ ਅੱਜ ਦੀ ਵੀਡੀਓ ਚ ਟਾਪ ਦਾ ਨਗੀਨਾ ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਬਾਈ ਇਹਨਾਂ ਕੋਲ ਛੋਟਾ ਫਾਰਮ ਆ ਲਗਭਗ 12-13 ਦੇ ਕਰੀਬ ਦੁੱਧ ਵਾਲੇ ਨਗ ਆ ਜੀ ਸਾਈਡ ਤੇ ਰੱਖੇ ਹੋਏ ਆ ਉਨਾਂ ਜੋ ਇੱਕ ਤੋਹਫਾ ਸੇਲ ਆ ਕਿਉਂਕਿ ਕਈ ਵਾਰ ਪਸ਼ੂਆਂ ਦੀ ਗਿਣਤੀ ਜ਼ਿਆਦਾ ਹੋ ਜਾਂਦੀ ਤੇ ਅਡਜਸਟਮੈਂਟ ਉਨੇ ਕ ਪਸ਼ੂਆਂ ਦੀ ਆ ਤਾਂ ਕਰਕੇ ਇੱਕ ਅੱਧਾ ਨਗ ਸੇਲ ਕਰ ਦਿੰਦੇ ਆ 6 ਮਹੀਨੇ ਲਗਭਗ ਪਹਿਲਾਂ ਵੀ ਆਪਾਂ ਇਸ ਫਾਰਮ ਚ ਇੱਕ ਵੀਡੀਓ ਅਪਲੋਡ ਕੀਤੀ ਸੀ ਬਹੁਤ ਚੰਗੀ ਬੱਚੀ ਦੀ ਅੱਜ ਵੀ ਟੌਪ ਦਾ ਨਗੀਨਾ ਹੀ ਆ ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਬਾਈ ਨਾਮ ਤੇ ਐਡਰੈਸ ਦੱਸ ਦਿਓ ਜੀ ਮੇਰਾ ਨਾਮ ਹਰਜੀਤ ਸਿੰਘ ਆ ਜੀ ਪੈਂ ਖੱਠੀਪਈ ਆ ਓਏ ਨੰਬਰ ਮੇਰਾ 8872948684 ਹੈ ਜੀ ਠੀਕ ਆ ਬਾਈ ਘਰ ਦੀ ਬੱਚੀ ਆ ਜੀ ਘਰ ਦੀ ਬੱਚੀ ਆ ਜੀ ਠੀਕ ਆ ਬਾਈ ਸੂਏ ਕਿੰਨੇ ਵਾਈ ਬਾਈ ਤੋਂ 28 ਲੀਟਰ ਨੇ ਦੁੱਧ ਦਿੱਤਾ ਦੂਜੇ ਸੂਏ ਸੂਣਾ ਜੀ ਇਹਨੇ ਹੁਣ ਦੂਜੇ ਸੂਏ ਸੂਣਾ ਪਹਿਲੇ ਸੂਏ ਘਰ ਦੀ ਬੱਚੀ ਆ ਜੀ ਜੇਪੀਟਰ ਦੀ ਤੇ ਅੱਗੇ ਕਿਹੜਾ ਲੱਗਿਆ ਬਾਈ ਇਹਦੇ ਅਜੇ ਡੈਨਮਾਰਕ ਦਾ ਲੱਗਿਆ ਜੀ ਅੱਗੇ 40127 ਦਾ ਠੀਕਾ ਲੱਗਿਆ ਠੀਕ ਆ ਰਿਕਾਰਡ ਹੈਗਾ ਜੀ ਉਹਦਾ ਆਪਣੇ ਕੋਲ ਉਹਦਾ ਰਿਕਾਰਡ ਹੋਊਗਾ ਜੀ ਠੀਕ ਆ ਬਾਈ ਪਹਿਲੇ ਸਵੇਰੇ ਸਾਈ ਲੀਟਰ ਦਿੱਤਾ ਹਾਂਜੀ ਕਿੰਨਾ ਕੁ ਪਾ ਜੂਗਾ ਇੱਥੇ ਯਾਰ 31 ਤਾਂ 27 ਤੋਂ ਬਾਹਰ ਜਾਊਗੀ ਜੀ ਠੀਕ ਆ ਮਸ਼ੀਨ ਤੇ ਚੁੰਦੇ ਸੀ ਕਿ ਬਾਈ ਹੱਥੇ ਹੱਥੇ ਵੀ ਕੋਈ ਹੱਥੇ ਵੀ ਚਵਾਈ ਕਰਨੇ ਮਸ਼ੀਨ ਤੇ ਵੀ ਕੋਈ ਚੱਕਰ ਮੈਨੂੰ ਬਹੁਤ ਹੈ ਠੰਡੀ ਠੰਡੀ ਮਿੱਠੀ ਬਹੁਤ ਹੈ ਠੀਕ ਆ ਕੁਝ ਵੀ ਨਹੀਂ ਦੇਣ ਕਿੰਨੇ ਲੈਂਦੀ ਹੈ ਬਾਈ ਹਜੇ ਦੇਣ ਤਾਂ ਲੈ ਜੂ ਵੀਰੇ ਹਜੇ 15 ਦਿਨ ਨੇ ਡੇਟ ਮੁਤਾਬਕ ਜਦੋਂ ਡੇਟ ਮੁਤਾਬਕ 15 ਆ ਬਈਆ ਬਾਕੀ ਗਰਮੀ ਦਾ ਮੌਸਮ ਆ ਹਨਾ ਦੋ ਦਿਨ ਕਈ ਵਾਰ ਪਹਿਲਾਂ ਵੀ ਹੋ ਸਕਦੀ ਐ ਲੇਟ ਵੀ ਹੋ ਸਕਦੀ ਐ ਜਾਉਦੀ ਪਲੱਸ ਬਾਈ ਜਾਊਗੀ ਜੀ ਠੀਕ ਆ ਜੀ ਥੋਰ ਕੇ ਦਿਖਾ ਦੇ ਜੀ ਫਿਰ ਉਹ ਪਤਾ ਨਗੀਨਾ ਜੀ ਜੁਪੀਟਰ ਦੀ ਆ ਕਹਿਣ ਦੀ ਗੱਲ ਨਹੀਂ ਰਿਕਾਰਡ ਤੁਹਾਨੂੰ ਪ੍ਰੋਪਰ ਮਿਲਣਾ ਜੀ ਕੱਦ ਕਾਠ ਵੀ ਚੰਗਾ ਵਜਨ ਵੀ ਚੰਗਾ ਜੇ ਹਾਈਟ ਦੀ ਗੱਲ ਕਰਗੇ ਤਾਂ ਆਪਾਂ ਲਗਭਗ 5.5 ਫੁੱਟ ਦੇ ਆਸ-ਪਾਸ ਹੋਊਗੀ ਚਾਹੇ ਆ ਕਿ ਕੋਈ ਮੈਨੇ ਵੀ ਲਵੇ ਅੰਤ ਕੋਈ ਨਹੀਂ ਬਰੀਡ ਦਾ ਪਹਿਲੇ ਸੂਏ 27 ਲੀਟਰ ਦੁੱਧ ਬਾਈ ਦੱਸਦਾ ਕਿਦਾ ਦਿੱਤਾ ਹੋਇਆ ਵਾ ਦਿੱਤਾ ਵੀ ਹੋਊਗਾ ਕੋਈ ਬਾਹਲਾ ਨਹੀਂ ਡੇਟ ਮੁਤਾਬਕ ਦਿਨ ਹਜੇ 15 ਪਏ ਆ ਜੀ ਬਾਕੀ ਇੱਕ ਅੱਧਾ ਦਿਨ ਪਸ਼ੂ ਕਈਆਂ ਉੱਪਰ ਵੀ ਲੈ ਜਾਂਦਾ ਸੋਹਣੀ ਫੇਸ ਕੁਆਲਟੀ ਫਿਰ ਭਾਈ ਖੁੱਲੀਆਂ ਛੱਡੀਆਂ ਹੁੰਦੀਆਂ ਕਿ ਬੰਨੀਆਂ ਹੁੰਦੀਆਂ ਜੀ ਠੀਕ ਆ ਜੀ ਥੋੜਾ ਜਿਹਾ ਤਲਿਹਾਰੇ ਦਾ ਵੀ ਕਰਦੀ ਆ ਖੁੱਲੀਆਂ ਹੁੰਦੀਆਂ ਗਿਆ ਵੀਡੀਓ ਬਣਾਉਣ ਆ ਤੇ ਤਲਿਹਾਰਾ ਪਾ ਲਿਆ ਜੀ ਹੁਣ ਕਿਉਂਕਿ ਸਾਈਡ ਤੇ ਕਰਨੀ ਸੀਗੀ ਤਿਆਰੀ ਬਹੁਤ ਚੰਗੀ ਆ ਜੀ ਥਣ ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ ਬਾਕੀ ਜੇ ਕਿਸੇ ਨੇ ਛੋਟੇ ਫਾਰਮ ਦੇ ਤੌਰ ਤੇ ਕੰਮ ਕਰਨਾ ਉਹਨਾਂ ਲਈ ਤੋਹਫਾ ਜੀ ਕਿਉਂਕਿ ਜੇ ਮੁੱਢੋਂ ਲੈ ਕੇ ਏਡੀ ਬਰੀਡ ਤਿਆਰ ਕਰਨੀ ਹੋਵੇ ਤਾਂ ਖਰਚਾ ਬਹੁਤ ਪੈ ਜਾਂਦਾ ਜੀ ਅੱਜ ਤੋਹਫਾ ਕੱਚੀ ਜ਼ਰੂਰ ਹੈ ਜੀ 15 ਦਿਨ ਪਰ 15 ਦਿਨ ਸਾਂਭ ਨਹੀਂ ਹੋਵੇ ਨਾਲੇ ਤਾਂ ਚਲੋ ਪਸੂ ਜੀ ਲਾ ਲੈਂਦਾ ਤੇ ਜੇ ਕਿਸੇ ਨੇ ਲੈ ਜਾ ਕੇ ਵੀ ਵਿੱਚ ਨਹੀਂ ਹੋਵੇ ਤੇ ਜਿੱਦੇ ਕਰਮ ਵਾਲੀ ਤਿਆਰ ਹੋਗੀ ਉਹਦੇ ਅੰਤ ਕੋਈ ਨਹੀਂ ਹੋਣਾ ਥਣ ਚਾਰੀ ਆ ਫੋਟ ਨਹੀਂ ਸ਼ਾਂਤ ਨਹੀਂ ਮਲਕ ਵੇਣ ਦੋਨੇ ਸਾਈਡ ਤੋਂ ਪੂਰੀ ਸਟਰੋਂਗ ਆਉਂਦੀ ਆ ਕਿੱਤੀ ਕਬੂਤਰੀ ਵਰਗੀ ਆ ਜੀ ਮੁੱਲ ਬਾਈ ਇਹਦਾ ਮੁੱਲ ਬਾਈ ਫੋਨ ਤੇ ਕਰ ਲਾਂਗੇ ਕੋ ਜੂ ਜੈ ਜੀ ਹੋਣਾ ਜੀ ਹਾਂ ਜੈ ਜੀ ਹੋਵੇ ਠੀਕ ਆ ਜੀ ਕਿਉਂ ਬਰੀਡ ਦੇ ਹਿਸਾਬ ਨਾਲ ਹੀ ਮੁੱਲ ਫਰੀਡ ਦੇ ਹਿਸਾਬ ਨਾਲ ਕੁਆਲਟੀ ਤੇਰੇ ਸਾਹਮਣੇ ਆ ਕਿਹੜੇ ਜੀ ਤੋਹਫੇ ਹੁੰਦੇ ਆ ਇਹ ਸ਼ੌਂਕ ਨਾਲ ਰੱਖੇ ਜਾਂਦੇ ਹੁੰਦੇ ਕੀਮਤ ਨਾਲ ਤਾਂ ਰੱਖੇ ਨਹੀਂ ਜਾਂਦੇਗੇ ਸਹੀ ਗੱਲ ਆ ਜੀ ਚਲੋ ਜਿਹਦੇ ਹਿਸਾਬ ਨਾਲ ਤੁਸੀਂ ਸੇਵਾ ਕੀਤੀ ਆ ਪਾਲੀ ਆ ਜੀ ਮੁੱਲ ਤਾਂ ਚਲੋ ਆਪ ਦਾ ਹੱਕ ਤਾਂ ਲੈਣਾ ਹੀ ਆ ਮੁੱਲ ਬਾਈ ਫੋਨ ਤੇ ਕਰ ਲੈਣਗੇ ਜਿਹਨੂੰ ਪਸੰਦ ਆਊਗੀ ਨੰਬਰ ਬਾਈ ਦਾ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ